ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਅਰਜੀਤ ਸਿੰਘ ਨਿਬੜਵਾ ਸਭ ਤੋਂ ਪਹਿਲਾਂ ਮੈਂ ਆਪਣੀ ਕੌਮ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਬੋਲਣ ਲਈ ਇੰਨਾ ਲੰਮਾ ਸਮਾਂ ਲਿਆ ਕਿਉਂਕਿ 24 ਘੰਟੇ ਤੋਂ ਵੀ ਵੱਧ ਦਾ ਸਮਾਂ ਹੋ ਗਿਆ ਗੁਰਦੁਆਰਾ ਨਾਨਕ ਮਤਾ ਸਾਹਿਬ ਦੇ ਵਿੱਚ ਇੱਕ ਬਹੁਤ ਹੀ ਮਤਲਬ ਮੈਂ ਕਹਾ ਕਿ ਸਿੱਖ ਕੌਮ ਦੇ ਵਿੱਚ ਇੱਕ ਨਵਾਂ ਇਤਿਹਾਸ ਸਿਰਜਿਆ ਗਿਆ ਹੈ ਔਰ ਮੈਨੂੰ ਚਾਹੀਦਾ ਸੀ ਕਿ ਮੈਨੂੰ ਉਸ ਤੋਂ ਤੁਰੰਤ ਬਾਅਦ ਆਪਣੀ ਪ੍ਰਤੀਕਿਰਿਆ ਦੇਣੀ ਚਾਹੀਦੀ ਸੀ ਪਰ ਮੇਰੀ ਆਪਣੀ ਤਬੀਅਤ ਖਰਾਬ ਸੀ ਮੈਂ ਕੱਲ ਸਾਰਾ ਦਿਨ ਕੁਝ ਨਹੀਂ ਖਾਦਾ ਪੀਤਾ ਮੰਜੇ ਤੇ ਪਿਆ ਸੀ ਹਸਪੀਟਲ ਜਾ ਕੇ ਆਇਆ ਇਸ ਲਈ ਮੈਂ ਬੋਲਣ ਦੀ ਪੋਜੀਸ਼ਨ 'ਚ ਵੀ ਨਹੀਂ ਸੀਗਾ ਪਰ ਮੇਰਾ ਮਨ ਕਰਦਾ ਸੀ ਕਿ ਮੈਨੂੰ ਬੋਲਣਾ ਚਾਹੀਦਾ ਹੈ ਕਿਉਂਕਿ ਸਿੰਘਾਂ ਨੇ ਜਿਸ ਦੁਸ਼ਤ ਦਾ ਸੁੱਧਾ ਲਾਇਆ ਉਸ ਦੀ ਤੁਲਨਾ ਮੱਸੀ ਰੰਗੜ ਨਾਲ ਕਰ ਲੋ ਉਸ ਦੀ ਤੁਲਨਾ ਮੌਜੂਦਾ ਮੱਸੀ ਰੰਗੜ ਪੁੱਲੇ ਨਾਲ ਕਰ ਲੋ ਕਿਉਂਕਿ ਇਹ ਯੂਪੀ ਤਰਾਈ ਦਾ ਪੁੱਲਾ ਹੀ ਸੀ ਇੱਕ ਤਰ੍ਹਾਂ ਦਾ ਕਿੰਨੇ ਜਟਾਣੇ ਇਸ ਬੰਦੇ ਨੇ ਕਤਲ ਕਰਵਾਏ ਨੇ ਇੱਥੇ ਇਹ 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 ਸਾਰੀਆਂ ਚੀਜ਼ਾਂ ਹੁਣ ਇਤਿਹਾਸ ਦੇ ਵਿੱਚ ਦਰਜ ਨੇ ਕਿਸੇ ਵੀ ਮਤਲਬ ਦੁਸ਼ਟ ਆਤਮਾ ਦਾ ਇਹਦੇ ਨਾਲ ਤੁਸੀਂ ਤੁਲਨਾ ਕਰ ਸਕਦੇ ਆ ਨਨਕਾਣੇ ਸਾਹਿਬ ਦਾ ਮਹੰਤ ਤੇਤ ਤੋਂ ਬਿਲਕੁਲ ਛੋਟਾ ਆ ਬਹੁਤ ਥੋੜਾ ਹੈ ਉਸ ਤੋਂ ਵੀ ਵੱਡਾ ਸੀ ਇਹ ਮਤਲਬ ਬਹੁਤ ਹੀ ਮਤਲਬ دیਵਕਤ ਬਣ ਬਣ ਚੁੱਕਾ ਸੀਗਾ ਇੱਥੇ ਤਰਾਈ ਦੇ ਵਿੱਚ ਨਾਨਕਮਤਾ ਵਿੱਚ ਇਹਦੀ ਮਰਜ਼ੀ ਤੋਂ ਬਗੈਰ ਪੱਤਾ ਨਹੀਂ ਸੀ ਹਿਲਦਾ ਇਸ ਇਲਾਕੇ ਦੇ ਜਿੰਨੇ ਵੀ ਬਦਮਾਸ਼ ਲੋਕ ਸੀਗੇ ਉਹ ਸਾਰੇ ਇਹਦੇ ਨਾਲ ਸੀਗੇ ਤੇ ਜਿੰਨੇ ਵੀ شریف ਸਿੱਖ ਸੀਗੇ ਜਿਹੜੇ ਇਹਦੀਆਂ ਹਰਕਤਾਂ ਤੋਂ ਡੰਗ ਸੀ ਉਹ ਡਰੇ ਹੋਏ ਸੀ ਮੈਂ ਵੀ ਡਰਿਆ ਸੀਗਾ ਮੈਂ ਵੀ ਮੈਂ ਵੀ ਆਪਣੇ ਆਪ ਨੂੰ ਕਹਾ ਮੈਂ ਉਹਨਾਂ ਤੋਂ ਬਾਹਰ ਨਹੀਂ ਹਾਂ ਇਹ ਸੀ ਸਾਡੇ ਤਰਾਈ ਦੇ ਹਾਲਾਤ ਕਮੇਟੀ ਜਿਹੜੀ ਵੀ ਨਾਨਕ ਮਤ ਪਹਿਲੀ ਗੱਲ ਤੇ ਕਮੇਟੀ ਇਹਨੇ ਬਣ ਨਹੀਂ ਦਿੱਤੀ ਬੜੇ ਸਾਲ ਤੱਕ ਰਸਿਵਰ ਲਵਾਈ ਰੱਖਿਆ ਜਿਹੜੀ ਕਮੇਟੀ ਬਣਦੀ ਸੀ ਉਸ ਕਮੇਟੀ ਨੂੰ ਸੋ ਉੱਤੋਂ ਪਹਿਲੀ ਸ਼ਰਤ ਹੁੰਦੀ ਸੀ ਵੀ ਬਾਬੇ ਤਰਸੇਮ ਦੀ ਜਿਹੜੀ ਹਾਜ਼ਰੀ ਭਰੂਗਾ ਬਾਬਾ ਕਹਿੰਦਾ ਸੌਰੀ ਮੈਂ ਮਾਫੀ ਮੰਗਦਾ ਉਹ ਉਹੀ ਕਮੇਟੀ ਉੱਥੇ ਜਿਹੜੀ ਸੀਗੀ ਉਹ ਚੱਲ ਸਕਦੀ ਸੀ ਇਸ ਲਈ ਵਾਰੀ-ਵਾਰੀ ਕਮੇਟੀਆਂ ਆਈਆਂ ਜਿਹੜੀਆਂ ਕਮੇਟੀਆਂ ਨੇ ਇਹਦੀ ਹਾਜ਼ਰੀ ਨਹੀਂ ਪਰੀ ਉਹ ਕਮੇਟੀਆਂ ਚੱਲਦੀਆਂ ਬਣੀਆਂ ਹੁਣ ਵੀ ਜਿਹੜੀ ਮੌਜੂਦਾ ਕਮੇਟੀ ਹੈ ਉਹਦੇ ਸਾਹਮਣੇ ਮੈਂ ਨੇ بڑے ਸੰਕਟ ਖੜੇ ਕੀਤੇ ਕਿਉਂਕਿ ਇਹਦਾ ਇਤਿਹਾਸ ਜਿਹੜਾ ਹੈ ਬਹੁਤ ਪੁਰਾਣਾ ਹੈ 1985 ਤੋਂ 84 ਤੋਂ ਲੈ ਕੇ ਜਦੋਂ ਇੱਥੇ ਖੜਕੂ ਮੂਵਮੈਂਟ ਚੱਲੀ ਉਸ ਦਰਾਨੇ ਨੇ ਜੋ ਜੋ ਇੱਥੇ ਗੁਨਾਹ ਕੀਤੇ ਪਾਪ ਕੀਤੇ ਉਹਦਾ ਇਹ ਮੁਖਬਰਿਆ ਏਜੰਸੀਆਂ ਦਾ ਸਰਕਾਰਾਂ ਦਾ ਔਰ ਉਸ ਤੋਂ ਬਾਅਦ ਲਗਾਤਾਰ ਇਹ ਦੇ ਖਿਲਾਫ ਲੜਾਈ ਵੀ ਲੜੀ ਤਰਾਈ ਦੇ ਵਿੱਚ ਸਿੱਖਾਂ ਨੇ ਅਸੀਂ ਵੀ ਲੜੀ ਕਮ ਸੇ ਕਮ ਮੈਂ ਆਪਨੇ ਗੱਲ ਕਰਾਂ ਤਾਂ ਮੈਂ 20 ਸਾਲੇ ਦੇ ਖਿਲਾਫ ਲੜਿਆ ਪਰ ਥੱਕ ਗਿਆ ਮੈਂ ਕਿਉਂਕਿ ਸਾਨੂੰ ਉਹਨਾ ਸਮਰਥਨ ਨਹੀਂ ਮਿਲਿਆ ਜਿੰਨਾ ਸਮਰਥਨ ਸਿੱਖਾਂ ਵੱਲੋਂ ਮਿਲਣਾ ਚਾਹੀਦਾ ਸੀ ਹੁਣ ਮੇਰੇ ਅੰਦਰ ਇੰਨੀ ਨਿਰਾਸ਼ਾ ਸੀ ਕਿ ਮੈਨੂੰ ਲੱਗਣ ਲੱਗ ਗਿਆ ਸੀ ਕਿ ਅਸੀਂ ਸਿਰਫ ਇਤਿਹਾਸ ਵਿੱਚਣ ਵਾਲੇ ਲੋਕ ਜਿਹੜੇ ਹਨ ਉਹਨਾਂ ਦੇ ਤੇ ਵੱਗਾਂ ਦੇ ਵਗ ਫਿਰਦੇ ਆ ਸਾਡੇ ਵਰਗੇ ਪਰ ਇਤਿਹਾਸ ਬਣਾਉਣ ਵਾਲਿਆਂ ਦਾ ਜਿਵੇਂ ਬੀ ਮਾਰਿਆ ਗਿਆ ਪਰ ਕੱਲ ਜਦੋਂ ਇਹ ਘਟਨਾ ਵਾਪਰੀ ਮੈਨੂੰ ਲੱਗਿਆ ਕਿ ਮੈਂ ਗਲਤ ਸੋਚਦਾ ਸੀ ਕੌਮ ਦੇ ਅੰਦਰ ਇਤਿਹਾਸ ਬਣਾਉਣ ਵਾਲਿਆਂ ਦਾ ਕਦੀ ਬੀ ਨਹੀਂ ਮਾਰਿਆ ਜਾ ਸਕਦਾ ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਸਲੂਟ ਜੋਧਿਆਂ ਨੂੰ ਜਿਨ੍ਹਾਂ ਨੇ ਇਸ ਦੁਸ਼ਟ ਨੂੰ ਮਤਲਬ ਇਹਦੇ ਅੰਜਾਮ ਤੱਕ ਪਹੁੰਚਾਇਆ ਔਰ ਉਸ ਤੋਂ ਬਾਅਦ ਮੈਂ ਆਪਣੀ ਕੌਮ ਨੂੰ ਵਾਰਕ ਬਾਦ ਦਿੰਨਾ ਜਿਨ੍ਹਾਂ ਦੇ ਸਿਰ ਤੋਂ ਇੱਕ ਬਹੁਤ ਵੱਡਾ ਜਿੰਨ ਜਿਹੜਾ ਸੀ ਉਹ ਉਹ ਲੱਥਾ ਹੈ ਔਰ ਇੱਕ ਚੀਜ਼ ਮੈਂ ਕਹਿਣਾ ਚਾਹਾਂਗਾ ਆਪਣੇ ਕੌਮ ਕਿ ਆ ਵਕਤ ਹੈ ਨਿਸ਼ਾਨਦੇਹੀ ਕਰਨ ਦਾ ਹੁਣ ਇਹਦੇ ਸਸਕਾਰ ਕਿਹੜੇ ਕਿਹੜੇ ਲੀਡਰ ਆਉਂਦੇ ਨੇ ਪੰਜਾਬ ਤੋਂ ਕਿਹੜੇ ਕਿਹੜੇ ਸਾਡੇ ਅਕਾਲੀ ਟਕਸਾਲੀ ਆ ਕੁੁਰ ਸ਼ਿਰੋਮਣੀ ਕਮੇਟੀ ਜਾਂ ਹੋਰ ਸੰਤਾ ਮਹੰਤਾਂ ਦੇ ਡੇਰਿਆਂ ਤੋਂ ਕੌਣ ਕੌਣ ਇਹਨੂੰ ਆਣ ਕੇ ਇਹਦੇ ਸਸਕਾਰ ਸ਼ਾਮਲ ਹੁੰਦੇ ਨੇ ਕੌਣ ਕੌਣ ਇਹ ਇਹ ਜਿਹੜੇ ਭੋਗ ਤੇ ਇਹਨੂੰ ਸ਼ਰਧਾ ਦੇ ਫੁੱਲ ਪੈਂਟ ਕਰਨ ਵਾਲਿਆਂ ਆਂ ਉਹਨਾਂ ਦੀ ਚੰਗੀ ਤਰ੍ਹਾਂ ਕੌਮ ਨੂੰ ਨਿਸ਼ਾਨਦੇਹੀ ਕਰ ਲੈਣੀ ਚਾਹੀਦੀ ਹੈ ਕਿਉਂਕਿ ਉਹ ਹੋਰ ਜਿਹਦੇ ਮਰਜ਼ੀ ਵਫادار ਹੋਣ ਉਹ ਸਿੱਖ ਕੌਮ ਦੇ ਵਫادار ਨਹੀਂ ਹੋ ਸਕਦੇ ਇਸ ਲਈ ਮੈਂ ਚਾਹੂੰਗਾ ਕਿ ਇੱਕ بڑا ਮੌਕਾ ਹੈ ਸਾਡੇ ਕੋਲੇ ਕਿ ਅਸੀਂ ਜਿਹੜਾ ਹੈ ਇਹ ਇਹ ਇਨਸ਼ਾਨਦੇਹੀ ਕਰ ਸਕੀਏ ਸੋ ਮੈਂ ਅੱਜ ਬਹੁਤਾ ਕੁਝ ਨਹੀਂ ਕਹਿਣਾ ਬਸ ਇੰਨਾ ਹੀ ਕਹਿਣਾ ਹੈ ਕਿ ਜੋ ਕੁਝ ਹੋਇਆ ਬੜੇ ਦੇਰ ਬਾਅਦ ਮਤਲਬ 25 ਸਾਲ ਇਸ ਬੰਦੇ ਨੇ ਇੱਥੇ ਇਹ ਗਦਰ ਕੀਤਾ ਹੈ ਔਰ 25 ਸਾਲਾਂ ਬਾਅਦ ਕੋਈ ਜੋਧੇ ਕਿੱਥੋਂ ਆਏ ਆ ਪਤਾ ਨਹੀਂ ਉਨਾ ਉਹਨਾਂ ਉਹਨਾਂ ਨੂੰ ਮੁਬਾਰਕ ਉਹਨਾਂ ਨੂੰ ਸੁਨਾਮ ਜਿਨ੍ਹਾਂ ਨੇ ਆਣ ਕੇ ਸਿੱਖ ਕੌਮ ਦੀ ਪੱਗ ਸਿਰ ਤੇ ਰੱਖੀ ਹੈ ਤਰਾਈ ਦੇ ਵਿੱਚ ਤਾਂ ਮਤਲਬ ਅਸੀਂ ਤਾਂ ਇਹਦੇ ਨਾਲ ਲੜ ਲੜ ਕੇ ਸਾਰੇ ਹਾਰ ਗਏ ਸੀਗੇ ਔਰ ਸਾਨੂੰ ਲੱਗਦਾ ਸੀ ਕਿ ਇਹਦਾ ਕੋਈ ਹੈ ਨਹੀਂਗਾ ਇਹ ਇਹਦਾ ਕੋਈ ਤੋੜ ਹੈ ਨਹੀਂਗਾ ਕੋਈ ਬਦਲ ਹੈ ਨਹੀਂਗਾ ਕਿਉਂਕਿ ਸਰਕਾਰਾਂ ਸਾਰੀਆਂ ਇਹਦੇ ਪਿੱਛੇ ਖੜੀਆਂ ਸੀ ਪਿਛਲੇ ਦਿਨ ਤੁਸੀਂ ਵੇਖਿਆ ਕਿ ਉੱਤਰਾਖੰਡ ਦਾ ਮੁੱਖ ਮੰਤਰੀ ਕਿਵੇਂ ਇਹਨੇ ਉੱਥੇ ਬੁਲਾ ਕੇ ਕਿਵੇਂ ਉਹਨੂੰ ਚਾਂਦੀ ਦਾ ਮੁਕਤ ਪਵਾਇਆ ਕਿਵੇਂ ਉੱਥੇ ਬੀਬੀਆਂ ਦੇ ਉੱਥੇ ਉੱਥੇ ਡਾਂਸ ਕਰਵਾਏ ਤੇ ਕੌਮ ਦੇ ਅੰਦਰ ਇੱਕ ਮਤਲਬ ਇਹ ਇਹ ਪ੍ਰਭਾਵ ਸਿੰਘਾ ਵੀ ਸਰਕਾਰਾਂ ਦੇ ਪਿੱਛੇ ਹੈ ਤੇ ਕੋਈ ਡਰਦਾ ਇਹਦਾ ਖਾ ਨਹੀਂ ਸੀ ਮੂੰਹ ਖੋਲਦਾ ਇਸ ਲਈ ਮੈਂ ਹੁਣ ਬਹੁਤਾ ਕੁਝ ਨਹੀਂ ਕਹਿਣਾ ਐਨਾ ਹੀ ਬਹੁਤ ਆਜ ਦੀ ਵੀਡੀਓ ਵਿੱਚ ਤੇ ਇੱਕ ਵਾਰ ਫੇਰ ਮੈਂ ਮਾਫੀ ਮੰਗਦਾ ਕਿ ਮੈਂ ਦੇਰ ਨਾਲ ਬੋਲਿਆ ਮੈਨੂੰ ਪਹਿਲਾਂ ਬੋਲਣਾ ਚਾਹੀਦਾ ਸੀ ਕਿਉਂਕਿ ਇਹ ਬਹੁਤ ਵੱਡੀ ਘਟਨਾ ਹੈ ਸਿੱਖ ਕੌਮ ਦੇ ਅੰਦਰ ਔਰ ਉਹਨਾਂ ਲੋਕਾਂ ਨੂੰ ਮੈਂ ਖਾਸ ਤੌਰ ਤੇ ਕਹਿਣਾ ਵੀ ਉਹਨਾਂ ਲੋਕਾਂ ਨੂੰ ਇਹ ਇਸ ਘਟਨਾ ਤੋਂ ਸਬਕ ਲੈ ਲੈਣਾ ਚਾਹੀਦਾ ਜਿਹੜੇ ਸਿੱਖਾਂ ਦੇ ਦੋਖੀ ਸਰਕਾਰਾਂ ਦੇ ਹੱਕ ਵਿੱਚ ਭੁਗਤਦੇ ਨੇ ਉਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਦੇਰ ਹੋ ਸਕਦੀ ਹੈ ਦੇਰ ਹੋ ਸਕਦੀ ਹੈ ਪਰ ਹਿਸਾਬ ਜਰੂਰ ਹੋਣਗੇ ਇੰਨਾ ਹੀ ਲਫ਼ਜ਼ਾਂ ਨਾਲ 10 ਕੀਮਾ ਦਾ ਜਾਜ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ